ਸਾਧ ਸੰਗਤ, ਕੇਰਾਂ ਜਗਰਾਜ ਸਰਪੰਚ ਦੀਆਂ ਤੇ ਰਸਪਾਲ ਦੀਆਂ ਵੋਟਾਂ ਪਈਆਂ। ਕਿ ਨਹੀਂ, ਬਹਾਦਰ ਦੀਆਂ ਵੋਟਾਂ ਸੀ ਸੱਚ, ਹਾਂ, ਬਹਾਦਰ ਦੀਆਂ ਕਿ ਦਰਬਾਰੇ ਕੇ ਦੀਆਂ, ਇਹਦੀਆਂ ਵੋਟਾਂ ਸੀ। ਉਦੋਂ ਜ਼ਿਲ੍ਹਾ ਪ੍ਰੀਸ਼ਦ ਸੀ ਇਹ, ਤੇ ਜਗਰਾਜ ਸਰਪੰਚ ਹੋਣਾਂ ਦੀ ਪਾਰਟੀ ਵੱਲੋਂ ਸੀ। ਉਧਰ ਰਸਪਾਲ ਸੀ, ਰਸਪਾਲ ਦੀ ਪਾਰਟੀ ਵੱਲੋਂ। ਉਦੋਂ ਪਿੰਡ ਇਕੱਠਾ ਹੁੰਦਾ ਸੀ ਸਾਧ ਸੰਗਤ। ਤੇ ਦਰਬਾਰੇ ਕੇ ਘਰੇ ਹੀ ਹੁੰਦਾ ਸੀ ਇਕੱਠ, ਰੋਟੀ ਸ਼ਾਮ ਨੂੰ, ਸ਼ਰਾਬ, ਸਾਰੇ ਜਿੰਨੇ ਵੀ ਵੋਟਾਂ ਵਾਲੇ ਦਾਲੇ ਪਦਾਲੇ ਹੋਣੇ, ਸਾਰੇ ਦਰਬਾਰੇ ਕੇ ਘਰੇ ਹੋਣੇ। ਸ਼ਾਮ ਨੂੰ ਕੋਈ ਕਿਸੇ ਨੂੰ ਕੋਈ ਕਹਿੰਦਾ ਨਹੀਂ ਹੁੰਦਾ ਵੀ ਵੋਟ ਨਾ ਖਰਾਬ ਹੋ ਜੇ। ਸਾਰਿਆਂ ਨੇ ਇਹਨਾਂ ਦੇ ਘਰੇ ਰਹਿਣਾ ਤੇ ਸ਼ਾਮ ਨੂੰ ਵੋਟਾਂ ਨੂੰ ਕਹਿਣ ਜਾਣਾ। ਜਦ ਵੋਟਾਂ ਦਾ ਟਾਈਮ ਨਾ ਨਜ਼ਦੀਕ ਆ ਗਿਆ ਤੇ ਜਗਰਾਜ ਸਰਪੰਚ ਉਧਰ ਵਿਹੜੇ ਵੋਟਾਂ ਨੂੰ ਕਹਿੰਦਾ ਫਿਰਦਾ ਸੀ। ਸ਼ਾਮ ਦਾ ਟਾਈਮ ਤੇ ਦੂਜੇ ਕਿ ਤੀਜੇ ਦਿਨ, ਕਹਿੰਦੇ ਦੂਜੇ ਤੀਜੇ ਦਿਨ ਵੋਟਾਂ ਪੈਣੀਆਂ ਸੀ। ਉਧਰੋਂ ਭਾਈ ਦੂਜਾ ਰਸਪਾਲ ਹੋਣੀ ਆ ਗਏ, ਉਹ ਵੀ ਆਪਣੇ ਗੁਆੜ ਦੇ ਸਾਰੇ, ਫੌਜੀ ਹੋਣੀ, ਬੰਸੀ ਹੋਣੀ, ਗੁਰਚਰਨ ਕੇ ਠਾਣੇ ਠੂਣੇ ਸਾਰੇ ਉਧਰ, ਅਜ਼ਰ ਗਾਂਤੇ ਹੋਣੀ, ਮੈਂ, ਕਮਿੱਕਰ, ਜੈਲਾ, ਤੇ ਇੱਧਰ ਸੀ ਆਪਣੇ ਬੰਦੇ ਸੀ ਸਾਰੇ, ਹਾਕਮ ਹੋਣੀ। ਉਧਰੋਂ ਬਾਈ ਰਸਪਾਲ ਹੋਣੀ ਨਾ ਪੈਸੇ ਵੰਡਦੇ ਫਿਰਨ ਵਿਹੜੇ 'ਚ, ਤੇ ਜਗਰਾਜ ਨੇ ਭਾਈ ਉਹ ਦੇਖ ਲਏ। ਵੀ ਜਗਰਾਜ ਨੇ ਦੇਸੇ ਤੇ ਕਿ ਜਗਰਾਜ ਦੇ ਉਹ ਦਾਲੇ ਹੋ ਗਏ ਭਾਈ, ਘੇਰ ਲਿਆ ਜਗਰਾਜ। ਉਧਰੋਂ ਸੁਨੇਹਾ ਆਇਆ ਬਹਾਦਰ ਕੇ ਘਰੇ ਵੀ ਆ ਜਾਓ ਭਾਈ, ਜਗਰਾਜ ਘੇਰ ਲਿਆ ਰਸਪਾਲ ਹੋਣਾਂ ਨੇ, ਉਧਰ ਪੈਸੇ ਵੰਡਦੇ ਫਿਰਦੇ ਆ। ਜਾਂਟੇ ਕਾ ਕੈਂਟਰ ਭਰ ਕੇ ਭਾਈ ਲੈ ਗਏ ਇੱਧਰੋਂ, ਵਿਹੜੇ ਜਾ ਖੜ੍ਹੇ। ਸਾਰੇ ਇੱਧਰ ਜਿੰਨੇ ਬੈਠੇ ਸੀ, ਹਨੇਰਾ ਹੋਇਆ ਵਾ ਸੀ, ਸਭ ਦੀ ਦਾਰੂ ਪੀਤੀ। ਉਧਰ ਬਾਈ ਜਗਰਾਜ ਖੜ੍ਹਾ ਤੇ ਜਗਰਾਜ ਕੋਲੇ ਜਾ ਵੜੇ ਵੀ ਦੱਸ ਕੀ ਗੱਲ ਆ? ਉਹ ਕਹਿੰਦਾ ਗੱਲ ਕੋਈ ਨਹੀਂ, ਪੈਸੇ ਵੰਡਦੇ ਫਿਰਦੇ ਆ ਵੀ ਮੈਂ ਰੋਕੇ ਆ, ਵੀ ਇਹ ਮੇਰੇ ਦਾਲੇ ਹੁੰਦੇ ਸੀ ਤੇ ਮੈਂ ਕੰਧ ਨਾਲ ਲੱਗ ਕੇ ਉਹ ਖੜ੍ਹ ਗਿਆ ਸੀ। ਅਸੀਂ ਵੀ ਜਾ ਵੜੇ ਸੀ ਭਾਈ, ਅਸੀਂ ਚੀਕਾਂ ਮਾਰਨ ਲੱਗ ਗਏ, ਉਧਰ ਉਹ ਮਾਰਨ ਲੱਗ ਗਏ ਵੀ ਆ ਗਿਆ ਇਕੱਠ। ਅਸੀਂ ਭਾਈ ਲਕੀਰ ਖਿੱਚਤੀ ਵੀ ਆਓ ਕਿਹੜਾ ਟੱਪੇ ਲਕੀਰ, ਜਿਹਨੇ ਟੱਪਣਾ, ਜਿਹਨੇ ਇੱਧਰ ਆਉਣਾ ਆ ਜਾਓ ਇੱਧਰ। ਗੰਤਾ ਭਾਈ, ਗੰਤੇ ਕੋਲ ਟੰਬਾ ਚੱਕਿਆ ਤਕੜਾ। ਗੰਤਾ ਕਰੀ ਜਾਵੇ ਨਾ, ਰਫਲ ਚੋਂ ਰੌਂਦ ਮੁੱਕ ਜਾਣਗੇ, ਇਹ ਟੰਬੇ ਚੋਂ ਰੌਂਦ ਨਹੀਂ ਮੁੱਕਣੇ, ਤਾਂ ਤੁਰਿਆ ਹੀ ਆਉਣਾ ਨਾ ਥੱਲੇ ਮਾਰੇ। ਉਧਰ ਭਾਈ ਉਹ ਭੱਜੇ ਫਿਰਨ ਸਾਰੇ।
ਜਦੋਂ ਉਹ ਭੱਜੇ ਫਿਰਨ ਤੇ ਭਾਈ ਉੱਧਰੋਂ ਇਹ ਤੇ ਸਾਰੇ ਤੇ ਲਾ ਲਏ ਵੀ ਅੱਜ ਮਰਨਗੇ ਬੰਦੇ। ਜੇ ਕੋਈ ਰੋੜੀ ਮਾਰ ਦਿੰਦਾ ਨਾ, ਕਿਹੜਾ ਕੋਈ ਰੋੜਾ ਮਾੜਾ ਜਿਹਾ ਵੀ ਛੱਡ ਦਿੰਦਾ ਇੱਕ ਦੂਜੇ ਪਾਸੇ ਨੂੰ, ਤੇ ਕੰਮ ਚੱਲ ਪਿਆ ਸੀ ਤੇ ਰਾਜਾ ਪੱਤੀ ਹੋਈ ਮਰਨੀ ਸੀ ਸਾਰੀ। ਕਿਉਂ ਇੱਧਰ ਵੀ ਰਾਜਾ ਪੱਤੀ ਸੀ ਤੇ ਉੱਧਰ ਵੀ ਰਾਜਾ ਪੱਤੀ ਸੀ। ਫਿਰ ਵਿੱਚ ਇੱਧਰੋਂ ਰਾਮ ਸੇਵਕ ਆ ਗਿਆ, ਇੱਧਰੋਂ ਗੁਰਮੀਤ ਡਾਕਟਰ ਆ ਗਿਆ ਤੇ ਇੱਕ ਹੁੰਦਾ ਸੀਗਾ ਜੱਸੋ ਪੱਤੀ 'ਚ ਪ੍ਰਧਾਨ, ਉਹਦਾ ਨਾਂ ਯਾਰ ਖਨੀ ਸੀ, ਉਹਨੂੰ ਪ੍ਰਧਾਨ ਕਹਿੰਦੇ ਹੁੰਦੇ ਸੀ। ਤੇ ਉਹ ਬਾਹਰ ਗਿਆ ਵਾ, ਸਾਰੇ ਦੋਨੇ ਭਰਾ ਹੀ ਬਾਹਰ ਆ ਉਹ। ਉੱਧਰੋਂ ਉਹ ਸੀ ਬਾਈ, ਤਿੰਨ ਜਣੇ ਸੀ ਛਡਾਉਣ ਨੂੰ। ਉਹ ਪਰੇ ਹੋ ਜਾਓ, ਮਾਰੇ ਜਾਓਗੇ, ਪਰੇ ਹੋ ਜਾਓ, ਕੁਛ ਨਹੀਂ ਜਾਣਾ ਕਿਸੇ ਦਾ, ਪਰੇ ਹੋ ਜਾਓ। ਜੇ ਇਹ ਤਿੰਨੇ ਜਣੇ ਨਾ ਹੁੰਦੇ ਨਾ ਤੇ ਬਹੁਤ ਬੰਦੇ ਮਰਨੇ ਸੀ। ਜਦੋਂ ਇਸ ਤਰ੍ਹਾਂ ਚੱਲੀ ਗਿਆ, ਚੱਲੀ ਗਿਆ, ਤਕੜਾ ਚਿਰ ਭਾਈ ਕੈਂਸ ਕੈਂਸ ਹੁੰਦੀ ਰਹੀ ਤੇ ਨਾ ਉਹ ਵਧੇ ਤੇ ਨਾ ਅਸੀਂ ਵਧੇ। ਤੇ ਜਗਰਾਜ ਸਰਪੰਚ ਨੇ ਪੁਲਿਸ ਨੂੰ ਫੋਨ ਕਰਤਾ, ਬੱਧਣੀ ਵਾਲੀ ਨੂੰ। ਬੱਧਣੀ ਵਾਲੇ ਚੱਲ ਪਏ ਉੱਥੋਂ ਤੇ ਜਗਰਾਜ ਸਾਨੂੰ ਕਹਿੰਦਾ, ਗੱਲ ਸੁਣ ਲਓ ਮੇਰੀ, ਜਦੋਂ ਪੁਲਿਸ ਆ ਗਈ ਨਾ, ਜੇ ਤੁਹਾਨੂੰ ਕਿਹਾ ਦੋ ਕਰਮਾਂ ਪਿੱਛੋਂ ਹਟੇ ਤੇ ਚਾਰ ਹਟ ਜਿਓ, ਜੇ ਤੁਹਾਨੂੰ ਕਿਹਾ ਦੋ ਚਾਰ ਹਟ ਜਿਓ, ਤੁਸੀਂ ਛੇ ਹਟ ਜਿਓ, ਪਿੱਛੇ ਹਟ ਜਿਓ। ਜਿਹੜਾ ਪਿੱਛੇ ਨਾ ਹਟੇ ਤੇ ਉਹਦੇ ਉਹਨਾਂ ਨੇ ਡਾਂਗ ਵਰ੍ਹਾ ਦੇਣੀ ਆ, ਫਿਰ ਨਾ ਕੋਈ ਪੁਲਿਸ ਵਾਲਾ ਨਹੀਂ ਦੀਂਹਦੇ ਹੁੰਦੇ। ਤੇ ਤੁਸੀਂ ਮੇਰੀ ਮਿੰਨਤ ਆ ਵੀ ਪਿੱਛੇ ਹੋ ਜਾਓ ਹੁਣ, ਬਸ ਕੋਈ ਨਹੀਂ, ਕੁਛ ਨਹੀਂ ਹੁੰਦਾ। ਅਸੀਂ ਭਾਈ ਦੋ ਤਿੰਨ ਕਰਮਾਂ ਪਿੱਛੇ ਹੋ ਕੇ ਖੜ੍ਹ ਗਏ। ਉਹੀ ਗੱਲ, ਪੁਲਿਸ ਆਈ। ਇਹ ਤਾਂ ਹੁਣ ਉੱਤੇ ਨੂੰ ਭਾਈ ਆਪਦੇ ਜਾਣੀ, ਜਦੋਂ ਪੁਲਿਸ ਆ ਗਈ ਤੇ ਇਹਨਾਂ ਨੂੰ ਭੱਜਣ ਨੂੰ ਰਾਹ ਨਾ ਥਿਆਏ ਕਿਸੇ ਪਾਸੇ ਨੂੰ। ਆ ਫੌਜੀ ਉਹਨਾਂ ਦੇ ਭਾਈ ਹੋਰ ਕਈਆਂ ਬੰਦਿਆਂ ਦੇ ਬਹੁਤ ਰਗੜਾਂ ਵੀ ਵੱਜੀਆਂ, ਕੰਧਾਂ ਟੱਪਦਿਆਂ ਟੁੱਪਦਿਆਂ ਦੇ, ਕੋਈ ਸੋਟੇ ਸਿੱਟ ਗਿਆ, ਕੋਈ ਕਟੂਆ ਟਕੂਆ ਸਿੱਟ ਗਿਆ, ਕੋਈ ਰਫਲ ਸਿੱਟ ਗਿਆ। ਐਂ ਭਾਈ ਪੁਲਿਸ ਚੱਕੀ ਫਿਰੇ ਰਫਲਾਂ ਤੇ ਕਹਿੰਦੇ ਆ, ਦੱਸੋ ਕਿਹਦੀਆਂ ਰਫਲਾਂ? ਹੁਣ ਦੱਸ, ਜਦੋਂ ਬੰਦਾ ਭੱਜ ਗਿਆ ਤੇ ਡਰਦਾ ਤੇ ਉਹ ਡਿੱਗ ਪਈ, ਹੱਥ ਚੋਂ ਛੁੱਟ ਗਈ। ਉਹ ਕਹਿੰਦੇ ਤੁਸੀਂ ਆਪਦੀਆਂ ਰਫਲਾਂ ਨਹੀਂ ਸੰਭਾਲ ਸਕਦੇ ਤੇ ਹੋਰ ਕੀ ਸੰਭਾਲ ਲਓਗੇ, ਪੁਲਿਸ ਵਾਲੇ ਕਰੀ ਜਾਣ ਖੜ੍ਹੇ। ਤੇ ਸਾਨੂੰ ਹੁਣ ਜਿੰਨਾ ਜਗਰਾਜ ਨੇ ਸਮਝਾਇਆ ਸੀ, ਅਸੀਂ ਸਮਝ ਗਏ, ਅਸੀਂ ਪਿੱਛੇ ਹੋ ਗਏ। ਪੁਲਿਸ ਵਾਲੇ ਕਹਿੰਦੇ ਹਟ ਜਾਓ ਪਿੱਛੇ, ਅਸੀਂ ਭਾਈ ਹੋਰ ਪਿੱਛੇ ਹਟ ਗਏ। ਉਹ ਹਟਣ ਤੇ ਫੇਰ ਸੱਟ ਲਏ ਭਾਈ ਉਹਨਾਂ ਨੇ ਵਾਹਵਾ ਚਾਰ ਪੰਜਾਂ ਦੇ ਫੇਰ ਲਾਈਆਂ। ਇਸ ਤਰ੍ਹਾਂ ਕਰਕੇ ਉਹਨਾਂ ਨੂੰ ਕਿਸੇ ਨੂੰ ਨਾ ਜਗਰਾਜ ਨੂੰ ਕਿਹਾ, ਨਾ ਰਸਪਾਲ ਨੂੰ ਕਿਹਾ। ਉਹ ਕਹਿੰਦੇ ਵੀ ਤੁਸੀਂ ਆਪੋ ਆਪਣੇ ਜਾਓ ਥਾਵਾਂ ਨੂੰ, ਅਸੀਂ ਹੈਗੇ ਹਾਂ ਹੁਣ ਪੁਲਿਸ ਵਾਲੇ ਆਦੇ। ਫਿਰ ਐਵੇਂ ਕਦੀ ਉਹਨਾਂ ਨੇ ਪਹਿਰਾ ਦਿੱਤਾ ਤੇ ਫਿਰ ਅਸੀਂ ਇੱਧਰ ਨੂੰ ਆਏ, ਸਾਰੇ ਹਟ ਗਏ, ਫਿਰ ਆ ਗਏ ਘਰੋਂ ਘਰੀ। ਫਿਰ ਵੀ ਜਗਰਾਜ ਕਹਿੰਦਾ ਵੀ ਕੋਈ ਗੱਲ ਨਹੀਂ, ਫਿਰ ਵੀ ਅਸੀਂ ਗੇੜਾ ਉਹ ਤੋਂ ਬਾਅਦ ਜਾ ਕੇ 11 ਵਜੇ ਫਿਰ ਗੇੜਾ ਤਾਂ ਫਿਰ ਸੁੰਨਸਾਨ ਪਈ ਸੀ, ਕੋਈ ਨਹੀਂ ਸੀ ਹੈ ਪਰਿੰਦਾ ਕੋਈ ਵੀ, ਨਾ ਉੱਧਰ ਨਾ ਇੱਧਰ, ਤੇ ਸਾਰਾ ਟਿਕ ਟਕਾ ਹੋ ਗਿਆ ਸੀ। ਉਦੋਂ ਇੱਕ ਪਿੰਡ ਦੇ ਵਿੱਚ ਨਾ ਇੱਕ ਥਾਂ ਹੀ ਪੈਂਦੀਆਂ ਹੁੰਦੀਆਂ ਸੀ ਵੋਟਾਂ। ਇਸ ਤਰ੍ਹਾਂ ਦੇ ਕਾਰਜ ਬਹੁਤ ਹੋਏ ਆ। ਇਹ ਜਗਰਾਜ ਨੂੰ ਪਤਾ ਹੈ ਸਾਰੀ ਕਹਾਣੀ ਦਾ, ਜਾਂ ਹਾਕਮ ਮੈਂਬਰ ਨੂੰ ਪਤਾ, ਇਹ ਵਿੱਚ ਸੀਗੇ। ਹਾਂ, ਜਾਣੀ ਜਿਹੜੇ ਬੰਦੇ ਨੂੰ ਪਤਾ, ਉਹਨਾਂ ਨੂੰ ਪਤਾ ਸੀ। ਬਾਂਹ ਸਾਡੇ ਕੋਲ ਸੋਟੀਆਂ ਗੰਡਾਸੇ ਚੱਕੇ ਵੇ ਯਾਰ ਉਦੋਂ, ਕਿਉਂਕਿ ਉਮਰ ਸੀਗੀ ਉਦੋਂ ਭੈਣੀ ਇਹ ਜਿਹੀ, ਲੜਨ ਮਰਨ ਨੂੰ ਵੀ ਕਾਇਮ ਸੀ। ਐਂ ਕਰਕੇ ਅਸੀਂ ਭਾਈ ਉਦੋਂ ਜਗਰਾਜ ਸਰਪੰਚ ਦੀਆਂ ਵੋਟਾਂ ਵੇਲੇ ਬਹੁਤ ਟੱਕਰ ਲੱਗੀ। ਹਾਂ।